ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Delhi ਵਿੱਚ ਹੋਏ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਹੋਇਆ ਹਾਈ ਅਲਰਟ ਜਾਰੀ। Ludhiana Police ਦੇ ਵੱਲੋਂ Ludhiana ਸ਼ਹਿਰ ਦੇ ਵੱਖ-ਵੱਖ ਮੋਲਾਂ ਦੇ ਵਿੱਚ ਕੀਤੀ ਗਈ checking. ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਅੱਜ ਮਾਨਯੋਗ ਸੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਅਸੀਂ ਮੌਕ ਡਰਿਲ ਜੇਐਮਬੀ ਮਾਲ ਵਿੱਚ ਵੀ ਕੀਤੀ ਹੈ। ਇਹਦੇ ਵਿੱਚ ਅਸੀਂ ਸੈਂਟਰਲ ਸਬ ਡਿਵੀਜ਼ਨ ਦੇ ਜਿਹੜੇ ਚਾਰੋਂ ਐਸਐਚਓ ਦਾ ਉਹਨਾਂ ਨੂੰ ਇਨਵੋਲਵ ਕੀਤਾ ਤੇ ਅਸੀਂ ਪ੍ਰੋਪਰ ਦੋ ਐਸਐਚਓ ਨਾਲ ਐਂਟੀ ਸੈਬੋਟੇਜ ਟੀਮ ਕਿ ਅਗਰ ਇੱਥੇ ਕੁਝ ਹੋ ਜਾਂਦਾ ਹੈ, ਕੋਈ ਅਟੈਕ ਹੁੰਦਾ ਹੈ, ਕੋਈ ਬੰਬ ਦੀ ਖਬਰ ਮਿਲਦੀ ਹੈ, ਤਾਂ ਕਿਸ ਤਰੀਕੇ ਨਾਲ ਮਾਲ ਨੂੰ ਖਾਲੀ ਕਰਾਉਣਾ ਹੈ। ਇੱਕ ਐਸਐਚਓ ਦੀ ਅਸੀਂ ਡਿਊਟੀ ਲਾਈ ਹੈ ਕਿ ਸਾਰੇ ਐਂਟਰੀ ਐਗਜ਼ਿਟ ਗੇਟ ਕਵਰ ਕਰਨੇ ਆ ਤੇ ਇੱਕ ਨੂੰ ਅਸੀਂ ਪ੍ਰੋਪਰ ਕਾਰਡਨ ਕਰਕੇ ਅਗਰ ਪਬਲਿਕ ਨੂੰ ਇਵੈਕੂਏਟ ਕਰਨਾ ਹੈ, ਦੂਰ ਕਰਨਾ, ਉਹ ਸਾਰੀ ਐਕਸਰਸਾਈਜ਼ ਅਸੀਂ ਜਿਹੜੀ ਅੱਜ ਇਹ ਇੱਥੇ ਕੀਤੀ ਹੈ। ਇੱਕ ਰੂਟੀਨ ਐਕਸਰਸਾਈਜ਼ ਹੈ, ਪੁਲਿਸ ਨੂੰ ਜਿਹੜਾ ਹੈ ਕਿ ਅਲਰਟ ਵੀ, ਤਾਂ ਕਿ ਲੋਕ ਵਧੀਆ ਤਰੀਕੇ ਨਾਲ ਪੁਲਿਸ ਜਿਹੜੀ ਹੈ ਇਮੀਡੀਏਟਲੀ ਰਿਸਪੌਂਡ ਕਰ ਸਕੇ।